ਸਤਨਾਮ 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 ਵਾਹਿਗੁਰੂ। ਸਤਨਾਮ।
ਤੁਰਿਆ ਸੀ ਕੁਝ ਚਿਰ, ਹਿੰਦੂ ਸਿੱਖ ਏਕਤਾ ਜ਼ਿੰਦਾਬਾਦ, ਹਿੰਦੂ ਸਿੱਖ ਏਕਤਾ ਜ਼ਿੰਦਾਬਾਦ। ਮੈਂ ਧਿਆਨ ਨਾਲ ਸੁਣਿਆ, ਅੱਗੇ ਵੀ ਮੈਂ ਸੁਣਦਾ ਰਹਿੰਦਾ। ਇਹ ਪਿਛਲੇ 15-20 ਸਾਲ ਤੋਂ ਨਾਅਰਾ ਚੱਲ ਰਿਹਾ ਹੈ। ਅੱਜ ਤੋਂ ਸੰਨ 1969 ਵਿੱਚ ਜਿਸ ਵੇਲੇ ਦੋਵੇਂ ਅਕਾਲੀ ਦਲ ਇਕੱਠੇ ਹੋਏ ਸੀ, ਉਦੋਂ ਮੈਂ ਵੀ ਵਿੱਚ ਹੀ 5-10 ਵਿੱਚ ਇਕੱਲਾ ਰਹਿ ਗਿਆ। ਲੋਕਾਂ ਦੇ ਜਿਹੜੇ ਬਾਕੀ ਭਰਾ ਮੇਰੇ ਸੀ, ਉਹਨਾਂ ਦੇ ਵਿਚਾਰ ਕੁਝ ਹੋਰ ਤਰ੍ਹਾਂ ਦੇ ਸੀ। ਮੈਂ ਆਪਣੀ ਪਗਡੰਡੀ ਤੇ ਤੁਰ ਪਿਆ, ਉਹ ਆਪਣੀ ਸ਼ਾਹਰਾਹ ਜਿਹੜੀ ਸੀ ਉਸ ਤੇ ਤੁਰੇ ਗਏ। ਉਹ ਜਿਹੜੀ ਸ਼ਾਹਰਾਹ ਅਕਾਲੀ ਦਲ ਨੇ ਪਾਈ, ਇਹ ਨਾਅਰਾ ਉੱਥੋਂ ਸ਼ੁਰੂ ਹੋਇਆ, ਹਿੰਦੂ ਸਿੱਖ ਏਕਤਾ ਜ਼ਿੰਦਾਬਾਦ, ਹਿੰਦੂ ਸਿੱਖ ਏਕਤਾ ਜ਼ਿੰਦਾਬਾਦ। ਇਸ ਦੇ ਅਰਥ ਮੈਂ ਤੁਹਾਨੂੰ ਜੇ ਖੋਲ੍ਹ ਕੇ ਦੱਸਾਂ, ਮਨੋਵਿਗਿਆਨ ਦੇ ਪੰਡਤ ਜਿਹੜੇ ਹਨ, ਜਿਨ੍ਹਾਂ ਨੂੰ ਜਿਹੜੇ ਮਨੁੱਖੀ ਰੁਚੀਆਂ ਹਨ, ਉਹਨਾਂ ਦੇ ਜਿਹੜੇ ਅੰਦਰੀ ਭਾਵ ਨੇ, ਉਹਨਾਂ ਨੂੰ ਪਛਾਣਨ ਵਾਲੇ ਵਿਦਵਾਨ, ਉਹਨਾਂ ਨੂੰ ਕਹਿੰਦੇ ਨੇ ਸਾਈਕੋ ਐਨਾਲਿਸਟ ਜਾਂ ਐਕਸਪਰਟਸ ਇਨ ਸਾਈਕੋਲੋਜੀ। ਉਹਨਾਂ ਕੋਲ ਤੁਸੀਂ ਕਿਸੇ ਨਾਲ ਗੱਲ ਕਰਕੇ ਦੇਖ ਲਓ, ਉਹ ਜੋ ਮੈਂ ਹੁਣ ਕਹਿਣ ਲੱਗਾ ਇਹਦੀ ਤਾਇਦ ਕਰੇਗਾ। ਇਹ ਨਾਅਰਾ ਜਿਹੜੀ ਕੌਮ, ਜਿਹੜਾ ਜੱਥਾ ਵੀ ਲਾਉਂਦਾ ਹੈ, ਉਸ ਦੇ ਦੋ ਹੀ ਭਾਵ ਨੇ। ਇੱਕ ਭਾਵ ਤਾਂ ਇਹ ਹੈ ਕਿ ਉਹ ਅੰਦਰੋਂ ਬੜਾ ਡਰਿਆ ਹੋਇਆ ਔਰ ਭੈ ਭੀਤ। ਸੱਪ ਉਸ ਵੇਲੇ ਵੱਢਦਾ ਜਿਸ ਨੂੰ ਪਤਾ ਲੱਗੇ ਵੀ ਇਹ ਵੀ ਮੈਨੂੰ ਮਾਰੂਗਾ। ਸ਼ੇਰ ਤੱਕ ਦੀ ਬਾਬਤ ਇਹ ਮਸ਼ਹੂਰ ਹੈ ਕਿ ਇਹ ਹਮਲਾ ਨਹੀਂ ਕਰਦਾ ਜਿੰਨਾ ਚਿਰ ਉਹਨੂੰ ਸ਼ੱਕ ਨਾ ਪੈ ਜਾਏ ਵੀ ਇਹ ਮੇਰੇ ਤੇ ਹਮਲਾ ਕਰੂ ਦੂਸਰਾ ਆਦਮੀ। ਚੁੱਪ ਕਰਕੇ ਖੜ੍ਹ ਜਾਓ ਨਾ, ਸ਼ੇਰ ਨੂੰ ਜੰਗਲ 'ਚ ਮਿਲੋ ਤਾਂ ਉਹ ਵੀ ਦੇਖ ਕੇ ਡਰਦਾ ਮਾਰਾ ਪੂਛ ਦਬਾ ਕੇ ਪਰਾਂ ਨੱਸ ਜਾਂਦਾ। ਇਸੇ ਤਰ੍ਹਾਂ ਜਿੰਨੇ ਜ਼ਹਿਰੀਲੇ ਜਾਨਵਰ ਹਨ, ਉਹ ਕਦੇ ਹਮਲਾ ਨਹੀਂ ਕਰਦੇ। ਕੁੱਤਾ ਕਦੇ ਨਹੀਂ ਵੱਢਦਾ, ਜਦੋਂ ਭੌਂਕਦਾ ਹੈ ਉਹ ਤੁਹਾਨੂੰ ਚੈਲੰਜ ਨਹੀਂ ਦੇ ਰਿਹਾ ਹੁੰਦਾ, ਉਹ ਡਰ ਰਿਹਾ ਹੁੰਦਾ ਇਹ ਕਿੱਥੋਂ ਆ ਗਿਆ, ਮੇਰੇ ਇੱਟ ਨਾ ਮਾਰੇ ਚੱਕ ਕੇ, ਮੇਰੇ ਡਾਂਗ ਨਾ ਮਾਰੇ ਚੱਕ ਕੇ। ਇਹ ਜਿਹੜੇ ਮਨੋਵਿਗਿਆਨ ਦੇ, ਇਹ ਮੈਂ ਹਾਸੇ ਦੀ ਗੱਲ ਨਹੀਂ ਕਰ ਰਿਹਾ, ਬੜੀ ਡੂੰਘੀ ਗੱਲ ਕਰ ਰਿਹਾ। ਮਨੋਵਿਗਿਆਨ ਦੇ ਜਿਹੜੇ ਪੰਡਤ ਹਨ, ਉਹ ਸਾਰੇ ਇਸ ਗੱਲ ਤੇ ਸਹਿਮਤ ਨੇ। ਜਿਸ ਵੇਲੇ ਸਿੱਖਾਂ ਦੇ ਮੂੰਹ ਵਿੱਚ ਇਹ ਨਾਅਰਾ ਪਾਇਆ ਗਿਆ ਹੈ, ਹਿੰਦੂ ਸਿੱਖ ਏਕਤਾ ਜ਼ਿੰਦਾਬਾਦ, ਜਿੱਥੇ ਜਾਓ ਕਹੋ ਹਿੰਦੂ ਸਿੱਖ ਏਕਤਾ ਜ਼ਿੰਦਾਬਾਦ, ਹਿੰਦੂ ਸਿੱਖ ਏਕਤਾ ਅਮਰ ਰਹੇ। ਇਹਦਾ ਮਤਲਬ ਇਹ ਹੈ ਕਿ ਸਿੱਖ ਕਿਸੇ ਗੱਲ ਤੋਂ ਭੈਭੀਤ ਹੋਏ ਹੋਏ ਨੇ, ਡਰੇ ਹੋਏ ਨੇ। ਸਿੱਖਾਂ ਨੂੰ ਡਰ ਇਹ ਹੈ, ਕੋਈ ਮਨ ਭੈ ਪਿਆ, ਪਤਾ ਨਹੀਂ ਕੀ ਭੈ, ਇਹ ਸਾਡੇ ਜਿਹੜੇ ਲੀਡਰ ਹਨ ਮਹਾਨ ਆਗੂ, ਇਹ ਸੋਚਣ। ਉਹ ਜਿਹੜਾ ਭੈ ਹੈ ਉਸ ਨੂੰ ਦੂਰ ਕਰਨ ਦਾ ਕੋਈ ਮਤਾ ਪੇਸ਼ ਨਹੀਂ ਹੋਇਆ, ਕੋਈ ਉਸ ਦੀ ਕੋਈ ਸੋਚਣੀ ਨਹੀਂ, ਕੋਈ ਉਸ ਪਾਸੇ ਦੀ ਵਿਚਾਰ ਨਹੀਂ ਕਰ ਰਿਹਾ ਕਿ ਉਹ ਕੀ ਭੈ ਹੈ ਜਿਹਦੇ ਵਿੱਚੋਂ ਸਿੱਖ ਮਜਬੂਰ ਹੋ ਰਹੇ ਨੇ। ਜਦੋਂ ਚਾਰ ਸਿੱਖ ਇਕੱਠੇ ਹੁੰਦੇ ਨੇ ਆਪਣੇ ਬਚਾਅ ਵਾਸਤੇ, ਉਹ ਕਹਿੰਦੇ ਹਿੰਦੂ ਸਿੱਖ ਏਕਤਾ ਜ਼ਿੰਦਾਬਾਦ, ਹਿੰਦੂ ਸਿੱਖ ਏਕਤਾ ਜ਼ਿੰਦਾਬਾਦ। ਇੱਕ ਇਸ ਦੇ ਅਰਥ ਹੋਰ ਵੀ ਹੋ ਸਕਦੇ ਨੇ।
ਕਈ ਜਿਹੜੇ ਲੜਾਈ ਜੰਗ ਯੁੱਧ ਦੇ ਵਿੱਚ ਜਿਸ ਵੇਲੇ ਕੌਮਾਂ ਜਾਂਦੀਆਂ ਹਨ, ਉਸ ਵੇਲੇ ਆਪਣੇ ਦੁਸ਼ਮਣ ਨੂੰ, ਸ਼ਤਰੂ ਨੂੰ ਧੋਖਾ ਦੇਣ ਵਾਸਤੇ ਇਸ ਕਿਸਮ ਦੀ ਨਾਅਰੇਬਾਜ਼ੀ ਕਰੀਦੀ ਹੈ ਵੀ ਉਹ ਭੁਲੇਖਾ ਖਾ ਜਾਣ ਤੇ ਉਹਨੂੰ ਭੁਲੇਖਾ ਦੇ ਕੇ ਮਾਰ ਦਈਏ। ਉਹ ਪ੍ਰਗਤੀ, ਉਹ ਹਾਲਤ ਤਾਂ ਸਿੱਖਾਂ ਦੀ ਹੈ ਨਹੀਂ। ਸਿੱਖ ਕਿਸੇ ਯੁੱਧ ਵਿੱਚ ਨਹੀਂ, ਕਿਸੇ ਮੋਰਚੇ ਵਿੱਚ ਨਹੀਂ। ਸਿੱਖ ਤਾਂ ਡਿਫੈਂਸ ਦੀ ਲੜਾਈ ਪਿੱਛੇ ਹਟ ਰਹੇ ਨੇ ਔਰ ਪਿੱਛੇ ਪਿੱਛੇ ਪਸਪਾ ਹੋ ਰਹੇ ਨੇ ਔਰ ਆਪਣੇ ਆਪਣੇ ਬਚਾਅ ਦਾ ਯਤਨ ਕਰ ਰਹੇ ਨੇ, ਜਿਸ ਤਰ੍ਹਾਂ ਅਸੀਂ ਵੱਡੇ ਘੱਲੂਘਾਰੇ 'ਚ ਕੀਤਾ ਸੀ। ਉਹਦੇ ਵਿੱਚ ਜਿਹੜਾ ਨਾਅਰਾ ਲਾਈ ਜਾਣਾ, ਇਹਦੇ ਉਹ ਹੀ ਅਰਥ ਬਣਦੇ ਨੇ, ਅਸੀਂ ਡਰੇ ਹੋਏ ਹਾਂ, ਹਿੰਦੂ ਭਰਾਵੋ ਸਾਡੇ ਤੇ ਤਰਸ ਕਰਨਾ, ਸਾਨੂੰ ਹੋਰ ਨਾ ਮਾਰਨਾ। ਅਸੀਂ ਹਿੰਦੂ ਸੇ ਹੱਸੋ, ਹੱਸਣ ਵਾਲੀ ਗੱਲ ਹੈ ਨਹੀਂ ਮੁੰਡਿਓ, ਤੁਸੀਂ ਹੱਸਦੇ ਹੋ। ਮੈਂ ਤੁਹਾਨੂੰ ਗੱਲ ਬੜੀ ਡੂੰਘੀ ਔਰ ਬੜੀ ਜਿਹੜਾ ਮਨੋਵਿਗਿਆਨ ਹੈ ਉਸ ਦੇ ਗੂੜ੍ਹ ਜਿਹੜੇ ਅਸੂਲ ਆ ਉਹ ਤੁਹਾਨੂੰ ਦੱਸ ਰਿਹਾ। ਇਹ ਹੱਸਣ ਵਾਲੀ ਗੱਲ ਹੈ ਨਹੀਂ, ਇਹ ਜਾਂ ਤਾਂ ਸ਼ਰਮ ਦੀ ਗੱਲ ਹੈ ਜਾਂ ਜਿਸ ਦੁਰਗਤੀ ਵਿੱਚੋਂ ਇਹ ਕੌਮ ਇਸ ਵੇਲੇ ਸਾਹਿਬ ਦਸਮ ਪਾਤਸ਼ਾਹ ਦੂਹਲਾ ਪਾਸ ਲੰਘ ਰਿਹਾ ਹੈ, ਉਸ ਦੁਰਗਤੀ ਦਾ ਪ੍ਰਗਟਾਵਾ ਇਹ ਨਾਅਰਾ ਹੈ ਜਿਹੜਾ ਦਿੱਤਾ ਜਾ ਰਿਹਾ। ਖਾਲਸਾ ਜੀ, ਜਿੰਨਾ ਸਾਰੇ ਸੰਸਾਰ ਦੀ ਦਵਾਰੀ ਪੜ੍ਹ ਲਓ, ਜਦੋਂ ਕਿਸੇ ਇੱਕ ਕੌਮ ਨੇ ਦੂਜੀ ਕੌਮ ਨੂੰ ਮਾਰਨਾ ਹੋਵੇ, ਖਤਮ ਕਰਨਾ ਹੋਵੇ, ਦਬੇਲ ਬਣਾਉਣਾ ਹੋਵੇ ਜਾਂ ਦਸਿਊ ਬਣਾ ਕੇ, ਦਾਸ ਬਣਾ ਕੇ, ਘਟੀਆ ਦਰਜੇ ਬਣਾ ਕੇ ਰੱਖ ਲੈਣਾ ਹੋਵੇ, ਤਿੰਨ ਚਾਰ ਢੰਗ ਸੋਚੇ ਸਮਝੇ ਹੋਏ ਪਿਛਲੇ 2000 ਸਾਲ ਦੀ ਤਾਰੀਖ ਪੜ੍ਹੋ ਤੇ ਤੁਹਾਨੂੰ ਨਜ਼ਰ ਆਉਣਗੇ। ਇੱਕ ਹੈ ਪਹਿਲਾ ਢੰਗ ਕਿ ਜਿਹੜੇ ਉਹਨਾਂ ਦੇ ਕੋਈ ਸਿਰ ਕੱਢ ਲੀਡਰ ਹੈ, ਜਿਹੜਾ ਕੋਈ ਗੱਲ ਸੱਚੀ ਕਰਦਾ ਜਾਂ ਡਰਦਾ ਨਹੀਂ ਲੱਗਦਾ, ਲੀਡਰ ਹੈ, ਇਹ ਫਲਾਣਾ ਵੀ ਗੱਲ ਐਨ ਖੁੱਲ੍ਹ ਕੇ ਕਹਿੰਦਾ, ਉਹ ਜੇ ਦੋ ਚਾਰ ਫੜ ਲੈਣੇ ਔਰ ਉਹ ਫੜ ਕੇ ਉਹ ਖਤਮ ਕਰ ਦੇਣੇ। ਮੁਗਲਾਂ ਨੇ ਸਿੱਖ ਗੁਰੂ ਸਾਹਿਬਾਨ ਦੇ ਖਿਲਾਫ ਜਿਹੜਾ ਹਰਬਾ ਵਰਤਿਆ ਸੀ, ਗੁਰੂ ਤੇਗ ਬਹਾਦਰ ਸਾਹਿਬ ਨੂੰ ਕਤਲ ਕਰਨ ਦਾ, ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਨ ਦਾ, ਉਹ ਇਹ ਤਰੀਕਾ ਸੀ। ਇਹ ਖਤਮ ਹੋ ਜਾਣਗੇ ਆਪੇ, ਪਿਛਲੇ ਲੋਕ ਜਿਹੜੇ ਨੇ ਨਾ ਇਹਨਾਂ ਨੂੰ ਕੋਈ ਅਗਵਾਈ ਦੇਣ ਵਾਲਾ ਰਹੇਗਾ, ਨਾ ਹੌਸਲਾ ਦੇਣ ਵਾਲਾ ਰਹੇਗਾ, ਇਹ ਡਰ ਕੇ ਦਬੜੂ ਕਸੂ ਬਣ ਕੇ ਚੁੱਪ ਕਰਕੇ ਬਹਿ ਜਾਣਗੇ। ਇਹ ਤਰੀਕਾ ਕੋਈ ਮੁਗਲਾਂ ਨੇ ਨਹੀਂ ਵਰਤਿਆ, ਇਹ ਸੰਸਾਰ ਤੇ ਸਦਾ ਚੱਲਦਾ ਚਲਾ ਹੈ। ਲੀਡਰਾਂ ਨੂੰ ਫੜ ਲਓ, ਜਦੋਂ ਕਹਿੰਦੇ ਲੀਡਰਾਂ ਨੂੰ ਫੜ ਲਓ, ਪੁਲਿਸ ਵਾਲੇ ਜਦੋਂ ਜਾਂਦੇ ਨੇ ਸਭ ਤੋਂ ਪਹਿਲਾਂ ਪੁੱਛੀਦਾ ਬਸ ਦਾ ਬੇ ਲਿਆਓ, 10 ਨੰਬਰ ਦੇ ਬਦਮਾਸ਼ ਕਿਹੜੇ ਕਿਹੜੇ ਨੇ, ਦੂਜੇ ਕਿਹੜੇ ਕਿਹੜੇ ਨੇ, ਉਹਨਾਂ ਨੂੰ ਬੁਲਾਓ, ਪਿੰਡ 'ਚ ਪਾ ਲੈਣਾ, ਪਰ ਨੂੰ ਕੁੱਟੋ, ਉਹਨੂੰ ਫੜ, ਕੋਈ ਗੱਲ ਨਾ ਕੋਈ ਬਾਤ, ਕੁੱਟੋ ਮਾਰੋ, ਸਾਰਾ ਪਿੰਡ ਫਿਰ ਭੈ ਭੀਤ ਹੋ ਜਾਂਦਾ। ਫਿਰ ਥਾਣੇਦਾਰ ਗਾਲਾਂ ਕੱਢਦਾ 15-20, ਉਹ ਫਿਰ ਲੋਕ ਡਰ ਜਾਂਦੇ ਨੇ। ਫਿਰ ਉਹ ਕਹਿੰਦੇ ਵੀ ਜਿਹੜੀ ਫਲਾਣੇ ਦੀ ਘੋੜੀ ਚੋਰੀ ਹੋਈ ਉਹ ਕਿਹਨੇ ਕੱਢੀ ਹੈ। ਇਹ ਜਿੰਨੇ ਰਾਜ ਕਰਨ ਵਾਲੇ ਨੇ, ਇਹ ਰਾਜਨੀਤੀ ਦੇ ਗੁਰ ਹੈ। ਪਹਿਲਾ ਗੁਰ ਜਿਹੜੇ ਤੁਹਾਡੇ ਵੱਡੇ ਆਦਮੀ ਨੇ ਉਹਨਾਂ ਨੂੰ ਕਤਲ ਕਰ ਦੇਣਾ। ਦੂਸਰਾ ਗੁਰ ਜਿਹਨੂੰ ਕਹਿੰਦੇ ਦਬਕਾਉਣਾ, ਯਰਕਾਉਣਾ, ਭੈ ਭੀਤ ਕਰਨਾ। ਤੀਸਰਾ ਗੁਰ ਹੈ ਕਿ ਤੁਹਾਨੂੰ ਹਰ ਪਾਸੋਂ ਨਿਤਾਣੇ ਬਣਾ ਕੇ ਰੱਖ ਦੇਣਾ।
ਖਾਸ ਤੌਰ ਤੇ ਆਰਥਿਕ ਤੌਰ ਤੇ ਨਿਤਾਣੇ ਬਣਾ ਕੇ ਰੱਖਦੇ ਨੇ। ਜਿਸ ਤਰ੍ਹਾਂ ਕਮੀ ਕਮੀਨ ਜਿਹੜੇ ਨੇ, ਇਹ ਨਿਤਾਣੇ ਬਣਾ ਕੇ ਰੱਖਦੇ ਸੀ, ਜ਼ਮੀਨ ਇਹਨਾਂ ਨੂੰ ਨਹੀਂ ਸੀ ਲੈਣ ਦਿੰਦੇ, ਆਪੇ ਨਿਤਾਣੇ ਹੋ ਗਏ, ਰਹਿ ਕੀ ਗਿਆ? ਜਾਇਦਾਦਾਂ ਖੋਹ ਲਓ, ਲੈਂਡ ਸੀਲਿੰਗ ਲਾ ਦਿਓ, ਟੈਕਸ ਵਧਾਈ ਜਾਓ, ਕਿਸੇ ਕੋਲ ਚਾਰ ਪੈਸੇ ਜਮ੍ਹਾਂ ਨਾ ਹੋਣ ਦਿਓ, ਟਰੈਕਟਰਾਂ ਦਾ ਭਾਅ ਜਿਹੜਾ ਕਿ 4000 ਦਾ ਟਰੈਕਟਰ ਹੈ, ਉਹ 1 ਲੱਖ ਰੁਪਏ ਦਾ ਕਰ ਦਿਓ। ਉਹ ਕਰ ਲਓ ਜੋ ਤੁਸੀਂ ਕਰਨਾ, ਲੱਗੇ ਰਹੋ ਦਿਨ ਰਾਤ, ਕਮਾਈ ਜਾਓ ਜੋ ਤੁਸੀਂ ਕਰਨਾ। ਜੇ ਤੁਹਾਨੂੰ ਕਦੇ ਕੁਝ ਮਿਲ ਜਾਏ, ਕਣਕ ਤੁਸੀਂ ਪੈਦਾ ਕਰੀ ਜਾਓ, ਕੀਮਤ ਉਹਨਾਂ ਨੇ ਮੁਕੱਰਰ ਕਰਨੀ ਹੈ ਨਾ, ਉਹ ਉਨੀ ਜਿੰਨਾ ਤੁਹਾਡਾ ਖਰਚ ਆਉਣਾ ਉਸ ਵਿੱਚੋਂ ਨਹੀਂ ਘੱਟ ਕੀਮਤ ਮੁਕੱਰਰ ਕਰਨਗੇ। ਮੈਨੂੰ ਆਪ ਯਾਦ ਹੈ, ਮੈਂ ਜਦੋਂ ਪਾਰਲੀਮੈਂਟ 'ਚ ਹੁੰਦਾ ਸੀ, ਮੈਂ ਗੱਲਾਂ ਕੀਤੀਆਂ ਇਹ ਪ੍ਰਾਈਸ ਕਮਿਸ਼ਨ ਜਿਹੜਾ ਉਹਦੇ ਨਾਲ, ਮੈਂ ਕਿਹਾ ਮੈਨੂੰ ਸਮਝਾਓ ਕਿਸ ਤਰ੍ਹਾਂ ਤੁਸੀਂ ਇਹ ਕੀਮਤ ਮੁਕੱਰਰ ਕਰਦੇ ਹੋ। ਉਹ ਕਾਗਜ਼ ਤੇ ਕੱਢ ਕੇ ਬਹਿ ਗਏ ਬਿਉਰਾ ਜੀ, ਇਹ ਇੰਨਾ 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 ਫਲਾਣਾ, ਇੰਨਾ ਫਲਾਣਾ, ਇੰਨਾ ਰਿਓ, ਇੰਨਾ ਪਾਣੀ, ਇੰਨਾ ਇਹ। ਮੈਂ ਕਿਹਾ ਇੱਕ ਐਟਮ ਭੁੱਲ ਗਏ, ਮੈਂ ਨਾਂ ਨਹੀਂ ਲੈਂਦਾ ਉਹਦਾ, ਬੜਾ ਵੱਡਾ ਲੀਡਰ ਹੈ। ਕਹਿੰਦਾ ਕਿਹੜਾ ਐਟਮ? ਮੈਂ ਕਿਹਾ ਜਿਸ ਜ਼ਿਮੀਂਦਾਰ ਦੇ ਕੋਲ 10 ਏਕੜ ਜ਼ਮੀਨ ਹੈ, ਉਹਨੂੰ ਤੁਸੀਂ ਉਹਨੂੰ ਇੱਕ ਐਟਮ ਬਣਾ ਕੇ ਗਿਣਦੇ ਹੋ ਨਾ ਕਿ ਉਹ ਤੇ ਇੰਨਾ ਪਾਣੀ ਲੱਗਾ, ਇੰਨਾ ਰੇਹ ਲੱਗਾ, ਇੰਨਾ ਇਹ ਆਇਆ, ਇੰਨਾ ਖਰਚਾ, ਇਹ ਉਹ ਖਰਚ ਤੁਸੀਂ ਕਹਿੰਦੇ ਉਹ ਕਣਕ ਤੇ ਬਣ ਇੰਨੀ ਕਣਕ ਉਹਦੇ ਚ ਹੋਈ, ਇਸ ਕਰਕੇ ਮਣ ਤੇ ਇੰਨਾ ਖਰਚਾ ਆਇਆ, ਐਂ ਗਿਣਿਆ ਨਾ ਤੁਸੀਂ। ਇਹ ਆਈਟਮ ਤੁਸੀਂ ਵਿੱਚ ਨਹੀਂ ਪਾਇਆ ਕਿ ਇਸ ਇੱਕ ਮਣ ਕਣਕ ਪੈਦਾ ਕਰਨ ਨੂੰ ਘਰ ਦੇ ਕਮ ਸੇ ਕਮ ਪੰਜ ਜੀਅ ਚਾਹੀਦੇ ਨੇ। ਇੱਕ ਪਿਓ ਹੋਵੇ ਜਿਹੜਾ ਹਲ ਵਾਹ ਲੈਂਦਾ ਹੋਵੇ, ਇੱਕ ਮੁੰਡਾ ਹੋਵੇ ਜਿਹੜਾ ਸੰਭਾਲਦਾ ਹੋਵੇ, ਇੱਕ ਸਾਂਝੀ ਮਜ਼ਹਬੀ ਸਿੰਘ ਹੋਵੇ ਜਿਹੜਾ ਨਾਲ ਰਲਿਆ ਹੋਵੇ, ਦੋ ਘਰ ਦੇ ਬੱਚੇ ਚੰਗੇ ਤਕੜੇ ਚਾਹੀਦੇ ਜਿਹੜੇ ਗਾਈਆਂ ਮਈਆਂ ਨੂੰ ਕਦੇ ਪੱਠੇ ਪਾ, ਘਰ ਦੋ ਨੋਹਾਂ, ਇੱਕ ਅੱਧੀ ਨੂੰਹ ਹੋਵੇ ਜਿਹੜੀ ਗਾਈਆਂ ਮਈਆਂ ਨੂੰ ਸਾਂਭਦੀ ਫਿਰੇ ਤੇ ਬਾਹਰ ਕਾਮਿਆਂ ਨੂੰ ਰੋਟੀਆਂ ਰਾਟੀਆਂ ਲਿਜਾਵੇ। ਇਹ ਸਾਰੇ ਸਾਲ ਭਰ ਲੱਗੇ ਰਹਿਣ ਤੇ ਫਿਰ ਜਦੋਂ ਹਾੜੀ ਦੀ ਵੱਟ ਜਾਂ ਵਢਾਈ ਦਾ ਵੇਲਾ ਜਾਂ ਬਿਜਾਈ ਦਾ ਵੇਲਾ ਆਉਂਦਾ, ਉਸ ਵੇਲੇ ਬਾਹਰੋਂ ਵਾਹਰਾਂ ਮੰਗਾ ਕੇ ਜਿਹੜੇ ਵਾਧੂ ਖਰਚ ਤੇ ਗਏ ਉਹ ਐਕਸਟਰਾ ਖਰਚ ਉਹ ਤੁਸੀਂ ਪਾਏ ਨਹੀਂ। ਕਹਿੰਦੇ मैंने आपकी बात समझी नहीं। ਮੈਂ ਕਿਹਾ ਮੈਂ ਇਸ ਨੂੰ ਫਿਰ ਦੁਹਰਾਵਾਂ। ਮੈਂ ਕਿਹਾ ਉਹ ਇਸ ਤਰ੍ਹਾਂ ਇਹ ਪੰਜ ਆਦਮੀ ਇਹ ਜਿਹੜੇ ਕਰਦੇ ਨੇ, ਇਹਨਾਂ ਦੀ ਮਿਹਨਤ ਤੇ ਮਜ਼ਦੂਰੀ ਜਿਹੜੀ ਇਹ ਵਿੱਚ ਪਾਓ। अच्छा, ये बात आप कह रहे हैं, उन्होंने काम तो करना ही हुआ। कहते उन्होंने काम तो करना ही है ना, उनका अपना खेत है, काम तो करेंगे ना। ਮੈਂ ਗੱਲ ਨੂੰ ਲੰਬਾ ਨਹੀਂ ਪਾਉਂਦਾ ਖਾਲਸਾ ਜੀ, ਮੈਂ ਗੱਲ ਨੂੰ ਲੰਬੀ ਲੰਬੀ ਗੱਲ ਨੂੰ ਛੋਟੀ ਜਿਹੀ ਮੁਖਤਸਰ ਕਰਕੇ ਖਤਮ ਕਰ ਦੇਣਾ ਚਾਹੁੰਦਾ, ਕਿਉਂਕਿ ਵਕਤ ਜ਼ਿਆਦਾ ਹੁੰਦਾ ਚਲਿਆ ਜਾਂਦਾ। ਇਹ ਹਨ ਜਿਹੜੇ ਇਹ ਕੌਮ ਨੂੰ ਮਾਰਨ ਦੇ ਢੰਗ ਹਨ। ਇੱਕ ਨਵਾਂ ਢੰਗ ਕੌਮਾਂ ਨੂੰ ਮਾਰਨ ਦਾ ਨਿਕਲਿਆ, ਉਹ ਅਜੇ ਸਾਡੇ ਤੇ ਅਜੇ ਅਜ਼ਮਾਇਸ਼ ਉਹਦੀ ਕੀਤੀ ਨਹੀਂ ਗਈ। ਉਹਨੂੰ ਕਹਿੰਦੇ ਨੇ ਜੈਨੋਸਾਈਡ, ਕੁੱਲ ਨਾਸ਼। ਉਹ ਮਾਰਨ ਦਾ ਢੰਗ ਅਹਿਮਦ ਸ਼ਾਹ ਅਬਦਾਲੀ ਨੇ ਤੇ ਲਖਪਤ ਰਾਏ ਨੇ ਸਾਰੇ ਤੇ ਵਰਤਿਆ ਸੀ ਕਿ ਜਿੰਨੇ ਸਿੱਖ ਨੇ ਸਾਰਿਆਂ ਦਾ ਨਾਸ਼ ਹੀ ਕਰ ਦਿਓ, ਜਿੱਥੇ ਜਨ ਇਕੱਠੇ ਕਰਕੇ ਇਹਨਾਂ ਨੂੰ ਮਾਰ ਦਿਓ, ਕੋਈ ਰਹਿ ਹੀ ਨਾ ਜਾਏਗਾ। ਜਿਸ ਤਰ੍ਹਾਂ ਅਸੀਂ ਕੀੜਿਆਂ ਦੇ ਭੌਣ ਜਾਲ ਦਿੰਦੇ ਹਾਂ, ਇਸ ਤਰ੍ਹਾਂ ਅੱਜ ਕੱਲ੍ਹ ਯੂਰਪ ਦੇ ਵਿੱਚ ਵੀ ਯਹੂਦੀਆਂ ਨੂੰ ਉਹਨੇ ਹਿਟਲਰ ਨੇ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹ ਢੰਗ ਨਹੀਂ ਵਰਤਿਆ ਗਿਆ। ਬਾਕੀ ਜਿੰਨੇ ਤਿੰਨੇ ਚਾਰੇ ਢੰਗ ਹੈਗੇ ਨੇ, ਕਿਸੇ ਨਾ ਕਿਸੇ ਸ਼ਕਲ 'ਚ ਖਾਲਸਾ ਜੀ ਸਾਡੇ ਆਗੂ ਹਨ, ਤੁਸੀਂ ਹੈਗੇ ਹੋ, ਸਾਰੇ ਬੁੱਧੀਵਾਨ ਬੈਠੇ ਹੋ, ਥੋੜ੍ਹੀ ਬਹੁਤੀ ਜਿਹੜੀ ਬੀਜ ਰੂਪ ਵਿੱਚ ਗਿਆਨ ਤਾਂ ਅਕਾਲ ਪੁਰਖ ਨੇ ਸਾਰਿਆਂ ਨੂੰ ਦਿੱਤਾ ਹੋਇਆ ਹੈ। ਜਿੱਥੇ ਜ਼ਿੰਦਗੀ ਔਰ ਮੌਤ ਦਾ ਸਵਾਲ ਹੋਵੇ, ਉੱਥੇ ਬਹੁਤੀ ਵਿੱਦਿਆ ਦੀ ਕਿਤਾਬਾਂ ਪੜ੍ਹਨ ਦੀ ਲੋੜ ਤਾਂ ਨਹੀਂ। ਉੱਥੇ ਹਰ ਇੱਕ ਨੂੰ ਸਮਝ ਪੈ ਜਾਂਦੀ ਹੈ ਕਿ ਇਸ ਗੱਲ ਨਾਲ ਮੈਂ ਜਿਉਂਦਾ, ਇਸ ਗੱਲ ਨਾਲ ਮੈਂ ਮਰਦਾ। ਥੋੜ੍ਹਾ ਜਿਹਾ ਸੋਚਣ ਦੀ ਲੋੜ ਹੀ ਹੈ। ਬਾਕੀ ਤਿੰਨਾਂ ਢੰਗਾਂ ਚੋਂ ਕਿਹੜਾ ਢੰਗ ਹੈ ਜਿਹੜਾ ਅਜੇ ਤਾਈਂ ਵਰਤਿਆ ਨਹੀਂ ਜਾ ਚੁੱਕਾ ਜਾਂ ਵਰਤਿਆ ਜਾ ਨਹੀਂ ਰਿਹਾ, ਔਰ ਤੁਸੀਂ ਚੁੱਪ ਕਰਕੇ ਬੈਠੇ ਹੋਏ ਹੋ ਔਰ ਮਤੇ ਪਾਸ ਕਰ ਰਹੇ ਹੋ, ਕਣਕ ਬਹੁਤੀ ਹੋ ਜਾਏਗੀ, ਖਾਲ ਜਿਹੜੇ ਉਹਨਾਂ ਨੂੰ ਸੀਮੈਂਟ ਲਾ ਦਿਆਂਗੇ, ਕਪਾਹ ਨੂੰ ਉਸ ਤਰ੍ਹਾਂ ਭੇਜ ਦਿਆਂਗੇ, ਅਸੀਂ 111 ਕਰੋੜ ਰੁਪਈਆ ਲੈ ਆਓ, 111 ਕਰੋੜ ਰੁਪਈਆ ਚੰਡੀਗੜ੍ਹ ਨਾਲ ਰਲਾ ਦਿਓ, ਫਾਜ਼ਿਲਕਾ ਦਾ ਫਲਾਨਾ ਪਿੰਡ ਕੱਢ ਦਿਓ। ਇਹਨਾਂ ਨੂੰ ਤੁਸੀਂ ਕਰੋਗੇ ਕੀ ਫਾਜ਼ਿਲਕਾ ਨੂੰ ਬਗਾਨੇ ਇਹਨਾਂ ਪਿੰਡਾਂ ਨੂੰ ਕੱਢ ਕੇ, ਜਦੋਂ ਤੁਹਾਡੀ ਆਪਣੀ ਜ਼ਿੰਦਗੀ ਔਰ ਮੌਤ ਦਾ ਸਵਾਲ? ਮਰ ਗਏ, ਜਿਉਂਦੇ ਰਹੋਗੇ ਠੀਕ ਹੈ, ਪਰ ਸਿੱਖ ਬਣ ਕੇ ਦਸਮ ਪਾਤਸ਼ਾਹ ਦਾ ਜਿਹੜਾ ਪ੍ਰਧਾਨੀ ਖਾਲਸਾ ਪੰਥ ਹੈ ਉਸ ਰੂਪ ਵਿੱਚ ਜਿਉਂਦੇ ਨਾ ਰਹੇ, ਉਹਦੇ ਨਾਲ ਅੱਜ ਮਰ ਜਾਣਾ ਚੰਗਾ, ਸਾਨੂੰ ਗੋਲੀਆਂ ਨਾਲ ਉਡਾ ਦੇਣਾ ਉਹ ਜ਼ਿਆਦਾ ਚੰਗਾ, ਬਜਾਏ ਇਸ ਦੇ ਕਿ ਇਸ ਤਰ੍ਹਾਂ ਤਰਸਾ ਰਸਾ ਕੇ ਮਾਰਨ। ਨਿਰੰਕਾਰੀਆਂ ਦੀ ਗੱਲ ਚੱਲਦੀ ਹੈ, ਤੁਸੀਂ ਦੇਖਦੇ ਹੋ ਪਏ ਮਖੌਲ ਕਰਕੇ, ਕਿਸੇ ਨੂੰ ਮਖੌਲ ਕਰਕੇ ਉਸ ਦੀ ਅਣਖ ਔਰ ਉਸ ਦੀ ਜਿਹੜੀ ਸਵੈ ਮਾਣ ਹੈ ਉਸ ਨੂੰ ਖਤਮ ਕਰ ਦੇਣਾ, ਇਹ ਵੀ ਆਦਮੀ ਨੂੰ ਮਾਰ ਦੇਣ ਦਾ ਤਰੀਕਾ। ਜਿਸ ਤਰ੍ਹਾਂ ਕਮੀਆਂ ਕਮੀਨਾਂ ਦੀਆਂ ਨੂੰਹਾਂ ਧੀਆਂ ਦੀ ਬੇਇੱਜ਼ਤੀ ਉਹ ਕੋਈ ਕਰੇ ਤਾਂ ਉਹ ਵਿਚਾਰੇ ਕੁਝ ਕਰ ਕੁਝ ਨਹੀਂ ਸਕਦੇ, ਉਹਦਾ ਮਨਸਊ ਨਾਲ ਪਿੰਡ ਦੇ ਲੋਕ ਕਹਿਣ ਵੀ ਨਾ ਭਾਈ ਸਾਰੀਆਂ ਭੈਣਾਂ ਧੀਆਂ ਨੂੰਹਾਂ ਭੈਣਾਂ ਇੱਕੋ ਜਿਹੀਆਂ ਹੈਗੀਆਂ ਨੇ, ਪਰ ਜਿਹਨੂੰ ਨਾ ਕਹੋ ਗਰੀਬ ਕੀ ਕਰਨ, ਉਹ ਤਾਂ ਅੱਖਾਂ ਨੀਵੀਆਂ ਕਰਕੇ ਚੱਲਦੇ ਨੇ। ਇਸੇ ਤਰ੍ਹਾਂ ਖਾਲਸਾ ਜੀ ਜਦੋਂ ਸਾਡੇ ਗੁਰੂ ਸਾਹਿਬਾਨ ਦੀ, ਸਾਡੇ ਧਰਮ ਦੀ ਇਹਨਾਂ ਨੇ ਨਕਲਾਂ ਕਰਕੇ ਹੱਤਕਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਔਰ ਕਰੋੜਾਂ ਰੁਪਏ ਉਹਨਾਂ ਨੂੰ ਪਤਾ ਨਹੀਂ ਕਿੱਥੋਂ ਮਿਲਦੇ ਨੇ। ਸਾਡੇ ਦੇਖਦਿਆਂ ਦੇਖਦਿਆਂ 10-15 ਸਾਲਾਂ ਦੇ ਅੰਦਰ ਅੰਦਰ ਇੰਨੇ ਭਵਨ ਪੰਜਾਬ ਤੋਂ ਉੱਸਰ ਗਏ ਨੇ ਕਿ ਸਾਰੀ ਕਰੋੜ ਦੀ ਸਿੱਖ ਕੌਮ ਜਿਹੜੀ ਹੈ ਉਹ ਇੰਨੇ ਗੁਰਦੁਆਰੇ ਨਹੀਂ ਆਬਾਦ ਕਰ ਸਕੀ ਔਰ ਐਨੇ ਉਹਨਾਂ ਦੇ ਮਿਸ਼ਨ ਸਥਾਪਿਤ ਹੋ ਗਏ ਨੇ। ਕਦੇ ਕਿਸੇ ਵੇਲੇ ਬੈਠ ਕੇ ਸੋਚੋ ਤਾਂ ਸਹੀ ਵੀ ਇਹ ਕੀ ਰੋਗ ਹੈ ਜਿਹੜਾ ਖਾਲਸਾ ਪੰਥ ਨੂੰ ਤਬਾਹ ਕਰਨ ਵਾਸਤੇ ਲੱਗਾ ਹੋਇਆ। ਇਸ ਰੋਗ ਨੂੰ ਖਤਮ ਕਰਨ ਦਾ ਇਲਾਜ ਇਹ ਨਹੀਂ ਕਿ ਜੀ ਅਵਤਾਰ ਬਾਣੀ ਜ਼ਬਤ ਕਰ ਲਓ, ਫਲਾਣੀ ਕਿਤਾਬ ਪੜ੍ਹ ਲਓ, ਕੌਣ ਜਾਣਦਾ ਕੌਣ ਅਵਤਾਰ ਬਾਣੀ ਨੂੰ, ਪੜ੍ਹੀ ਕਿਸੇ ਨੇ ਕੀ ਸੀ? ਗੱਲ ਵਿੱਚੋਂ ਕੁਝ ਹੋਰ ਹੈ, ਕੋਈ ਗੱਲ ਵਿੱਚੋਂ ਭੇਦ ਦੀ ਹੋਰ ਹੈ। ਉਸ ਭੇਦ ਦੀ ਗੱਲ ਨੂੰ ਖਾਲਸਾ ਜੀ ਸਮਝਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਹੋਰ ਇਹ ਕਹਿੰਦੇ ਨੇ ये तो जी हम क्या करें, ये हम तो सेकुलर हैं, वो उनका अपना धर्म है, वो अपने धर्म का प्रचार करें, तुम वहां क्यों जाते हो? ਮੈਂ ਛੋਟਾ ਜਿਹਾ ਸਵਾਲ ਤੁਹਾਨੂੰ ਦੱਸਦਾ ਸਾਰਿਆਂ ਨੂੰ। ਨਾਗਾਲੈਂਡ ਇੱਕ ਕਿੱਥੇ ਹੈਗੀ ਹੈ। ਨਾਗਾਲੈਂਡ 'ਚ ਪਿਛਲੇ 40-50, ਜਦੋਂ 1947 ਆਇਆ ਨਾ, ਇਸ ਤੋਂ ਪਹਿਲਾਂ 40-50 ਸਾਲ ਅੰਗਰੇਜ਼ ਮਿਸ਼ਨਰੀ ਜਿਹੜੇ ਸਨ, ਅੰਗਰੇਜ਼ ਨਾ ਯੂਰਪੀਅਨ ਮਿਸ਼ਨਰੀ, ਫਰੰਗੀ ਮਿਸ਼ਨਰੀ, ਉਹਨਾਂ ਨੇ ਪ੍ਰਚਾਰ ਕਰਕੇ ਕੋਈ 60-70% ਉੱਥੋਂ ਦੀ ਜਿਹੜੀ ਆਬਾਦੀ ਸੀ ਉਹਨਾਂ ਨੇ ਈਸਾਈ ਬਣਾ ਲਿਆ।
ਔਰ ਬੜੇ ਚੰਗੇ ਬੁੱਧੀਮਾਨ ਈਸਾਈ ਬਣੇ। ਮੈਂ ਆਪ ਦੇਖੇ ਨੇ ਉੱਥੇ ਜਾ ਕੇ, ਨਾਗੇ ਨੰਗੇ ਨਹੀਂ ਹੈਗੇ, ਬੜੇ ਪੜ੍ਹੇ ਲਿਖੇ, ਬੜੇ ਸੋਹਣੇ ਗੋਰੇ ਰੰਗ ਉਹਨਾਂ ਦੇ, MA BA ਪਾਸ, ਆਕਸਫੋਰਡ ਦੇ ਪੜ੍ਹੇ, ਕੁੜੀਆਂ ਉਹਨਾਂ ਦੀਆਂ ਟਿਪ ਟਿਪ ਕਰਦੀਆਂ, ਪਬਲਿਕ ਸਕੂਲਾਂ 'ਚ ਪੜ੍ਹੀਆਂ ਤੁਰੀਆਂ ਫਿਰਦੀਆਂ ਨੇ। 60-70 ਸੀ ਉਹਨਾਂ ਨੇ ਹੁਣ ਲਿਖਾ ਤਾ ਵੀ ਸਾਡੀ ਜ਼ਬਾਨ ਮਾਤਰੀ ਭਾਸ਼ਾ ਸਾਡੀ ਅੰਗਰੇਜ਼ੀ ਹੈ, ਉਹਨਾਂ ਨੇ ਵਿਧਾਨ ਲਿਖਵਾ ਲਿਆ। ਉਹਨਾਂ ਦਾ ਜਿਸ ਵੇਲੇ ਇਹ 1948 ਦੀ ਗੱਲ ਹੈ, 1948 'ਚ ਬੈਠ ਕੇ ਜਿਸ ਵੇਲੇ ਇਹਨਾਂ ਨੇ ਰਾਜ ਤੇ ਕਬਜ਼ਾ ਕਰ ਲਿਆ ਦਿੱਲੀ ਵਾਲਿਆਂ ਨੇ, ਪਹਿਲੀ ਗੱਲ ਇਹ ਸੋਚੀ ਵੀ ਉਹਦਾ ਕੀ ਕਰੀਏ ਨਾਗਾਲੈਂਡ ਦਾ। ਉਹਨਾਂ ਦੇ ਜਿਹੜੇ ਸਿਆਣੇ ਬੁੱਧੀਮੱਤਾ ਸੀ, ਉਹਨਾਂ ਨੇ ਕਿਹਾ ਕੋਈ ਇਲਾਜ ਨਹੀਂ ਸਿਵਾਏ ਇਸ ਤੋਂ ਵੀ ਦੁਬਾਰਾ ਹਿੰਦੂ ਬਣ ਜਾ। ਉਹਨਾਂ ਨੇ ਚਿੱਠੀ ਲਿਖੀ, ਮੈਂ ਤੁਹਾਨੂੰ ਅੰਦਰਲੇ ਭੇਜ ਦੱਸਦਾ, ਇਹ ਠੀਕ ਨੇ, ਮੈਂ ਸਭ ਦੇ ਸਾਹਮਣੇ ਲੱਖਾਂ ਆਦਮੀ ਬੈਠੇ ਨੇ, ਮੈਂ ਕਹਿ ਰਿਹਾ ਕੋਈ ਇਹਨੂੰ ਦੱਸੇ ਕੋਈ ਕੰਟਰਡਿਕਟ ਕਰਕੇ ਮੈਂ ਜੋ ਕਹਿ ਰਿਹਾ ਝੂਠ ਹੈ, ਮੈਂ ਦੱਸਣਾ ਕਿੱਥੇ ਕਿੱਥੇ ਸ਼ਹਾਦਤ ਦੀ ਪਈ ਹੋਈ। ਬੈਠ ਕੇ ਕੈਬਨਿਟ ਨੇ ਕਿਹਾ ਵੀ ਇਹ ਫੈਸਲਾ ਕੀਤਾ ਵੀ ਇਲਾਜ ਇੱਕੋ ਹੀ ਹੈ, ਦੁਬਾਰਾ ਹਿੰਦੂ ਬਣ ਜਾ। ਦੁਬਾਰਾ ਹਿੰਦੂ ਕਿੱਦਾਂ ਬਣਨ? ਉਹਨਾਂ ਕਿਹਾ ਮਿਸ਼ਨ ਵਾਲੇ ਹੈਗੇ ਨੇ ਜਿਹੜੇ ਰਾਮਾ ਕ੍ਰਿਸ਼ਨਾ ਮਿਸ਼ਨ ਵਾਲੇ, ਉਹਨਾਂ ਨੂੰ ਕਹੋ ਉਹ ਜਾ ਕੇ ਉੱਥੇ ਪ੍ਰਚਾਰ ਕਰਨ। ਰਾਮਾ ਕ੍ਰਿਸ਼ਨਾ ਮਿਸ਼ਨ ਨੂੰ ਕਿਹਾ ਕਿ ਤੁਹਾਨੂੰ 2 ਕਰੋੜ ਰੁਪਈਆ ਅਸੀਂ ਹਰ ਸਾਲ ਦਾ ਦੇਵਾਂਗੇ, ਫਿਰ ਲੋੜ ਪਈ ਹੋਰ ਵੀ ਦੇਵਾਂਗੇ, ਤੁਸੀਂ ਉੱਥੇ ਜਾ ਕੇ ਇਹ ਪ੍ਰਚਾਰ ਕਰੋ। ਉਹ ਪੜ੍ਹੇ ਲਿਖੇ ਆਦਮੀ ਸੀ, ਉਹਨਾਂ ਨੇ ਸੋਚਿਆ, ਸੋਚ ਕੇ ਕਹਿਣ ਲੱਗੇ, ਉਹਨਾਂ ਨੇ ਜਵਾਬ ਦਿੱਤਾ 2 ਮਹੀਨਿਆਂ ਬਾਅਦ, ਇਹ ਕੰਮ ਸਾਡੇ ਕਰਮ ਦਾ ਨਹੀਂ। ਅਸੀਂ ਪ੍ਰਚਾਰ ਕਰਕੇ ਲੋਕਾਂ ਨੂੰ ਧਰਮ ਵਿੱਚ ਪਰਿਵਰਤ ਨਹੀਂ ਕਰਦੇ। ਅਸੀਂ ਤਾਂ ਜਿਹੜਾ ਹਿੰਦੂ ਧਰਮ ਹੈ, ਇਸ ਦੇ ਜਿਹੜੇ ਉੱਚਤਮ ਗੁਣ ਹੈਗੇ ਨੇ, ਉਹਨਾਂ ਦਾ ਪ੍ਰਚਾਰ ਕਰਕੇ ਲੋਕਾਂ ਨੂੰ ਪ੍ਰਭਾਵਿਤ ਕਰਦੇ ਹਾਂ। ਸਾਡੇ ਮਿਸ਼ਨ ਤਾਂ ਇਸ ਕਰਕੇ ਬਣੇ ਹੋਏ ਨੇ। ਫਿਰ ਖਾਲਸਾ ਜੀ ਉਹੀ 2 ਕਰੋੜ ਰੁਪਈਆ ਪਹਿਲੇ ਸਾਲ ਤੋਂ 2 ਕਰੋੜ ਮਿਲਿਆ ਸੀ, ਹੁਣ ਮੈਨੂੰ ਪਤਾ ਨਹੀਂ 20 ਕਰੋੜ ਮਿਲਦਾ ਕਿ 100 ਕਰੋੜ ਮਿਲਦਾ। ਰੁਪਈਏ ਦਾ ਹੁਣ ਆਮ ਪਏ ਹੋਏ ਨੇ ਜੀ, ਕਾਗਜ਼ੀ ਛਾਪ ਲੈਣੇ ਇਹਨਾਂ। ਉਹਨਾਂ ਨੇ ਫਿਰ ਆਰੀਆ ਸਮਾਜ ਦੀ ਜ਼ਿੰਮੇ ਗੱਲ ਲਾਈ। ਆਰੀਆ ਸਮਾਜ ਦੇ ਪ੍ਰਚਾਰਕ ਨਾਗਾਲੈਂਡ ਫਿਰ ਰਹੇ ਨੇ, ਕਿੰਨੀ ਕਾਮਯਾਬੀ ਹੋ ਰਹੀ ਹੈ ਮੈਂ ਕਹਿ ਨਹੀਂ ਸਕਦਾ। ਸੈਕੂਲਰਿਜ਼ਮ ਜਿਹੜੀ ਹੈ ਇਹ ਸਾਡੇ ਸਿੱਖਾਂ ਲਈ ਹੈ, ਉਹਨਾਂ ਲਈ ਨਹੀਂ। ਆ ਹੁਣ 6 ਮਹੀਨੇ ਹੋਏ ਨੇ, ਹੁਣੇ ਇੱਕ ਐਕਟ ਬਣਿਆ, ਅਜੇ ਮਨਜ਼ੂਰੀ ਨਹੀਂ ਮਿਲੀ, ਜਿਹੜਾ ਹੁੰਦਾ ਰਾਸ਼ਟਰਪਤੀ ਸਾਡੇ ਦੀ। ਐਕਟ ਹੈਗਾ ਇੰਡੀਜੀਨਸ ਰਿਲੀਜਨ ਪ੍ਰੋਟੈਕਸ਼ਨ ਐਕਟ, ਜਿਹੜਾ ਪੁਰਾਣਾ ਸਥਾਨਕ ਸਨਾਤਨ ਧਰਮ ਹੈ ਉਸ ਦੀ ਰੱਖਿਆ ਵਾਸਤੇ ਵਿਧਾਨ ਔਰ ਕਾਨੂੰਨ ਉਹ ਬਣਾ ਕੇ ਇਹ ਬਣ ਜਾਏਗਾ ਕਿ ਹਿੰਦੂ ਨੂੰ ਜਿਹੜਾ ਵੀ ਕੋਈ ਕਿਸੇ ਹੋਰ ਧਰਮ 'ਚ ਲਿਆਉਣਾ ਚਾਹਵੇ, ਉਹਨੂੰ ਇੰਨੀ ਕੈਦ ਤੇ ਇੰਨਾ ਜੁਰਮਾਨਾ। ਇਹ ਸੈਕੂਲਰਿਜ਼ਮ, ਇਹ ਸੈਕੂਲਰਿਜ਼ਮ ਹੈ। ਤੇ ਇਹ ਜਿਹੜੇ ਇਹ ਸਾਡੇ ਇਹ ਗੁਰਬਚਨ ਸਿੰਘ ਤੇ ਇਹ ਟਟਪੂੰਜੀਏ ਜਿਹੜੇ ਹੈਗੇ ਨੇ, ਇਹ ਇਹਨਾਂ ਨੂੰ ਜਦੋਂ ਇਹ ਗੁਰੂਆਂ ਦਾ ਅਪਮਾਨ ਕਰਦੇ ਨੇ, ਸਾਰੇ ਸਿੱਖਾਂ ਦਾ ਮੂੰਹ ਚਿੜਾਉਂਦੇ ਨੇ ਔਰ ਸਾਡੇ ਕੇਂਦਰਾਂ ਵਿੱਚ ਜਾ ਕੇ ਸਾਰਾ ਪੰਥ ਜਿਹੜਾ, ਜਿਸ ਪੰਥ ਨੇ ਇਸ ਖਿੱਤੇ ਉੱਤੇ ਰਾਜ ਕੀਤਾ ਹੋਇਆ ਔਰ ਦੋ ਸ਼ਹਿਨਸ਼ਾਹੀਆਂ ਗਰਾਗਾਪ ਕੀਤੀਆਂ ਨੇ ਪਠਾਨਾਂ ਦੀ ਔਰ ਮੁਗਲਾਂ ਦੀ, ਉਸ ਔਰ ਜਿਹਨੇ ਅੰਗਰੇਜ਼ਾਂ ਦਾ ਐਸਾ ਐਸਾ ਦਹਿਲਕਾ ਮਚਾਇਆ ਸੀ, 100 ਸਾਲ ਕੰਬਦੇ ਰਹੇ ਅੰਗਰੇਜ਼ ਅੰਦਰੋਂ ਅੰਦਰ, ਉੱਤੋਂ ਭਾਵੇਂ ਉਹ ਕੁਛ ਕਰਦੇ ਰਹੇ ਹੋਣ ਕਿ ਇਸੇ ਤਰ੍ਹਾਂ ਕਦੇ ਸਾਡੇ ਖਿਲਾਫ ਹੋ ਜਾਣ। ਉਹਨਾਂ ਦੇ ਖਿਲਾਫ ਹੈ ਕਿ ਇਸ ਤਰ੍ਹਾਂ ਸਾਡੇ ਧਰਮ ਕੇਂਦਰ 'ਚ ਕਰਦੇ ਨੇ, ਔਰ ਜੇ ਅਸੀਂ ਕੁਛ ਕਹੀਏ, ਕਹਿੰਦੇ ਆਪ ਵਹਾਂ ਲੈਣੇ ਕਿਆ ਗਏ ਥੇ। ਮੈਂ ਖਾਲਸਾ ਜੀ, ਸਮਾਂ ਹੈ ਨਹੀਂ, ਗੱਲ ਨੂੰ ਬਹੁਤਾ ਵਧਾਉਂਦਾ ਨਹੀਂ। ਜੇ ਮੈਂ ਕਿਤੇ ਪਹਿਲਾਂ ਬੋਲਦਾ ਤਾਂ ਮੈਂ ਘੰਟਾ ਤੁਹਾਡੇ ਨਾਲ ਬਹੁਤ ਸਾਰੀਆਂ ਲੰਮੀਆਂ ਚੌੜੀਆਂ ਗੱਲਾਂ ਕਰਨੀਆਂ ਸੀ। ਹੁਣ ਮੈਂ ਮੁਕਾਉਣਾ ਸਿਰਫ ਇੰਨੀ ਗੱਲ ਕਹਿ ਕੇ, ਔਰ ਪੰਥ ਦੇ ਜਿਹੜੇ ਸਾਡੇ ਮਹਾਨ ਆਗੂ ਨੇਤਾ ਹਨ ਉਹਨਾਂ ਨੂੰ ਵੀ, ਤੁਸੀਂ ਜਿਹੜੇ ਸਾਰੇ ਪੰਥ ਇਕੱਠਾ ਹੋਏ ਤੁਹਾਨੂੰ ਵੀ, ਮੈਂ ਤੁਹਾਨੂੰ ਮੁਬਾਰਕਬਾਦ ਵੀ ਦਿੰਦਾ ਕਿ ਤੁਹਾਡੇ 'ਚ ਅਜੇ ਜਿਹੜੀ ਸਾਹਿਬ ਦਸਮ ਪਾਤਸ਼ਾਹ ਨੇ ਅਗਨੀ ਪ੍ਰਜਵਲਿਤ ਕੀਤੀ ਹੈ ਉਹ ਮੌਜੂਦ ਹੈ, ਬੁਝੀ ਨਹੀਂ। ਇਹ ਬੜੀ ਵੱਡੀ ਗੱਲ ਹੈ। ਇਸ ਆਸਰੇ ਤੇ ਟਿਕੇ ਰਹੋ, ਕਿਸੇ ਵੇਲੇ ਦਸਮ ਪਾਤਸ਼ਾਹ ਆਪ ਆ ਕੇ ਤੁਹਾਡੀ ਰੱਖਿਆ ਕਰਨਗੇ ਔਰ ਕੋਈ ਐਸਾ ਚਮਤਕਾਰ ਦਿਖਾਉਣਗੇ ਕਿ ਜਿਹੜੀ ਭੀੜ 'ਚ ਤੁਸੀਂ ਫਸ ਗਏ ਹੋ, ਜਿਨ੍ਹਾਂ ਮੁਸੀਬਤਾਂ ਦੇ ਵਿੱਚ ਤੁਸੀਂ ਇਸ ਵੇਲੇ ਘਿਰ ਗਏ ਹੋ, ਉਹਨਾਂ ਤੋਂ ਗੁਰੂ ਤੁਹਾਡਾ ਆਪ ਛੁਟਕਾਰਾ ਕਰਾਏਗਾ। ਇਹ ਇੱਕ ਕਿਰਨ ਹੈ ਮੈਂ ਦੀ। ਤੇ ਦੂਜਾ ਮੈਂ ਸਵਾਲ ਵੀ ਪੁੱਛਦਾ ਤੇ ਕਹਿੰਦਾ ਵੀ ਹਾਂ, ਸਾਰੇ ਮਤੇ ਪਾਸ ਕੀਤੇ ਨੇ, ਬੜੇ ਚੰਗੇ ਨੇ। ਕਿਸੇ ਮਤੇ ਦੇ ਨਾਲ ਮੈਂ ਅਸਹਿਮਤ ਨਹੀਂ, ਇਹ ਨਹੀਂ ਕਹਿਣ ਨੂੰ ਤਿਆਰ ਵੀ ਫਲਾਣੇ ਮਤੇ ਦੇ ਮੈਂ ਵਿਰੁੱਧ ਹਾਂ। ਬੜੇ ਸੋਹਣੇ ਮਤੇ ਕੀਤੇ ਨੇ, ਮੈਨੂੰ ਆਗਿਆ ਕਰਦੇ, ਮੈਂ ਉਹਨਾਂ ਦੀ ਪ੍ਰੋੜਤਾ ਵੀ ਕਰ ਦੇਣੀ ਸੀ। ਜਿਹੜੇ ਮਰਜ਼ੀ ਕਹਿੰਦੇ ਮੈਂ ਪ੍ਰੋੜਤਾ ਕਰ ਦੇਣੀ ਸੀ। ਕੋਈ ਮਤਾ ਹੈ ਹੀ ਨਹੀਂ ਸੀ ਐਸਾ ਜਿਹੜੇ ਸਿੱਖਾਂ ਦੇ ਹਿੱਤਾਂ ਵਿੱਚ ਨਾ ਹੋਵੇ। ਪਰ ਮੈਂ ਇਹਨਾਂ ਕੋਲ ਪੁੱਛਦਾ ਹਾਂ ਕਿ ਅਸਲੀ ਮਤਾ ਜਿਹੜਾ ਹੈ, ਇੱਕ ਮਤਾ, ਬੁਨਿਆਦੀ ਮਤਾ, ਮੂਲਕ ਮਤਾ, ਸਿੱਖ ਜਿਸ ਕੁੜਕੀ ਵਿੱਚ ਫਸੇ ਹੋਏ ਹਨ, ਜਿਹੜੀ ਕੁੜਕੀ ਸਿੱਖਾਂ ਦਾ ਸਰਵਨਾਸ਼ ਕਰਨ ਦੇ ਸਮਰੱਥ ਹੈ, ਜਿਹੜੀ ਕੁੜਕੀ ਨੇ ਸਿੱਖਾਂ ਦੀ ਸੰਘੀ ਨੂੰ ਘੁੱਟ ਕੇ ਉਹਨਾਂ ਦਾ ਸਾਹ ਇਸ ਵੇਲੇ ਨੱਕ ਤੱਕ ਲਿਆਂਦਾ ਹੋਇਆ, ਉਸ ਕੁੜਕੀ ਤੋਂ ਛੁਟਕਾਰਾ ਪਾਉਣ ਲਈ ਤੁਹਾਡੇ ਕੋਲ ਕੋਈ ਚਾਲ, ਕੋਈ ਖਿਆਲ, ਕੋਈ ਮਤਾ ਹੈ? ਬਸ ਇਹ ਪ੍ਰਸ਼ਨ ਪੁੱਛ ਕੇ ਮੈਂ ਤੁਹਾਡੇ ਕੋਲ ਆਗਿਆ ਮੰਗਦਾ ਔਰ ਕਹਿਣਾ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।